ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਦਾਣਾ ਮੰਡੀ ਗੋਰਾਇਆ ਵਿਖੇ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਮੁਫਤ ਦਿਲ ਦੀਆਂ ਬਿਮਾਰੀਆਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਦਾ ਉਦਘਾਟਨ ਬਾਡ ਨੰਬਰ 6 ਤੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ ਨੇ ਰਿਬਨ ਕੱਟ ਕੇ ਕੀਤਾ। ਇਕ ਕੈਂਪ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਦੇ ਡਾਕਟਰ ਸੰਜੀਵ ਸਰੋਹਾ ਤੇ ਉਹਨਾਂ ਦੀ ਟੀਮ ਵੱਲੋਂ ਲਗਾਇਆ ਗਿਆ ਜਿਸ ਵਿੱਚ 40 ਦੇ ਕਰੀਬ ਮਰੀਜ਼ਾਂ ਨੇ ਆਪਣਾ ਫ੍ਰੀ ਚੈੱਕਅਪ ਕਰਵਾਇਆ ਕੈਂਪ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਸੰਜੀਵ ਸਰੋਹਾ ਨੇ ਦੱਸਿਆ ਕਿ ਕੌਂਸਲਰ ਪ੍ਰੋਫੈਸਰ ਰਿਸ਼ੂ ਮਨੀਸ਼ 나ਗਪੁਰ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਚ ਸਮੂਚੀ ਕਮੇਟੀ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ ਜਿਸ ਵਿੱਚ ਮਰੀਜ਼ਾਂ ਦੀ ECG ਬਲੱਡ ਸ਼ੂਗਰ ਵਰਗੇ ਟੈਸਟ ਮੁਫਤ ਕੀਤੇ ਗਏ। ਅਤਿਨਾ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸ਼ਿਵ ਸ਼ਕਤੀ ਸੇਵਾ ਮੰਡਲ ਕੋਰਾਇਆ ਵੱਲੋਂ ਡਾਕਟਰ ਸੰਜੀਵ ਨੂੰ ਸਨਮਾਨਿਤ ਕੀਤਾ ਗਿਆ। ਨਮਸਕਾਰ ਜੀ। ਮੇਰਾ ਨਾਮ ਡਾਕਟਰ ਸੰਜੀਵ ਸਰੋਆ ਹਾਂ। ਮੈਂ ਡਾਕਟਰ ਸੰਜੀਵ ਸੁਪਰ ਸਪੈਸ਼ੈलिटी ਹਸਪਤਾਲ ਫਗਵਾੜਾ ਤੋਂ ਹਾਂ। ਔਰ ਸਾਡੀ ਟੀਮ ਨੇ ਅੱਜ ਇੱਥੇ ਗੀਤਾ ਭਵਾਨਾ ਗੁਰਾਇਆਂ ਵਿਖੇ ਗੀਤਾ ਪਵਨ ਜਿਹੜੀ ਦੀ ਸਾਰੀ ਮੈਨੇਜਮੈਂਟ ਦੀ ਜਿਹੜੀ ਕਮੇਟੀ ਹੈਗੀ ਆ ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਛੋਟਾ ਜਿਹਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀਗਾ ਇਸ ਕੈਂਪ ਦੇ ਵਿੱਚ ਅਸੀਂ ਹਾਰਟ ਦੀਆਂ ਬਿਮਾਰੀਆਂ ਸ਼ੂਗਰ ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਉਹਨਾਂ ਦੇ ਲਈ ਆਪਾਂ ਫ੍ਰੀ ECG ਫ੍ਰੀ ਦਵਾਈਆਂ ਔਰ ਸ਼ੂਗਰ ਦਾ ਟੈਸਟ ਵੀ ਫ੍ਰੀ ਪ੍ਰੋਵਾਈਡ ਕੀਤਾ ਔਰ ਇਸ ਕੈਂਪ ਨੂੰ ਸਕਸੈਸਫੁਲ ਬਣਾਉਣ ਦੇ ਲਈ ਗੀਤਾ ਭਵਨ ਦੀ ਸਾਰੀ ਮੈਨੇਜਮੈਂਟ ਕਮੇਟੀ ਦਾ ਮੈਂ ਹਾਰਦਿਕ ਆਪਣੇ ਦਿਲੋਂ ਹਾਰਦਿਕ ਧੰਨਵਾਦ ਕਰਦਾ ਹਾਂ ਜੀ ਨਮਸਕਾਰ ਜੀ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਦਾਣਾ ਮੰਡੀ ਗੋਰਾਇਆ ਵਿਖੇ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਮੁਫਤ ਦਿਲ ਦੀਆਂ ਬਿਮਾਰੀਆਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਇਹ ਕੈਂਪ ਦਾ ਉਦਘਾਟਨ ਬਾਡ ਨੰਬਰ 6 ਤੋਂ ਕਾਉਂਸਲਰ ਪ੍ਰੋਫੈਸਰ ਰਿਸ਼ੂ ਨੇ ਰਿਬਨ ਕੱਟ ਕੇ ਕੀਤਾ ਇਹ ਕੈਂਪ ਡਾਕਟਰ ਸੰਜੀਵ ਸੁਪਰ ਸਪੈਸ਼ਲਿਸਟ ਹਸਪਤਾਲ ਦੇ ਡਾਕਟਰ ਸੰਜੀਵ ਸਰੋਹਾ ਅਤੇ ਉਹਨਾਂ ਦੀ ਟੀਮ ਵੱਲੋਂ ਲਗਾਇਆ ਗਿਆ ਜਿਸ ਵਿੱਚ 40 ਦੇ ਕਰੀਬ ਮਰੀਜ਼ਾਂ ਨੇ ਆਪਣਾ ਫ੍ਰੀ ਚੈੱਕਅਪ ਕਰਵਾਇਆ ਕੈਂਪ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਸੰਜੀਵ ਸਰੋਹਾ ਨੇ ਦੱਸਿਆ ਕਿ ਕਾਉਂਸਲਰ ਪ੍ਰੋਫੈਸਰ ਰਿਸ਼ੂ ਮਨੀਸ਼ ਨਾਗਪੁਰ श्री राधा कृष्ण चैरिटी व सोसाइटी गीता भवन च ਸਮੂਚੀ ਕਮੇਟੀ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ ਜਿਸ ਵਿੱਚ ਮਰੀਜ਼ਾਂ ਦੀ ईसीजी ब्लड शुगर ਵਰਗੇ ਟੈਸਟ ਮੁਫਤ ਕੀਤੇ ਗਏ ਅਤਿਨਾ ਦਵਾਈਆਂ ਵੀ ਦਿੱਤੀਆਂ ਗਈਆਂ ਇਸ ਮੌਕੇ ਸ਼ਿਵ ਸ਼ਕਤੀ ਸੇਵਾ ਮੰਡਲ ਕੋਰਾਇਆ ਵੱਲੋਂ ਡਾਕਟਰ ਸੰਜੀਵ ਨੂੰ ਸਨਮਾਨਿਤ ਕੀਤਾ ਗਿਆ ਨਮਸਕਾਰ ਜੀ ਮੇਰਾ ਨਾਮ ਡਾਕਟਰ ਸੰਜੀਵ ਸਰਾਵਾ ਮੈਂ ਡਾਕਟਰ ਸੰਜੀਵ ਸੁਪਰ ਸਪੈਸ਼ਲਿਟੀ ਹਸਪਤਾਲ ਫਗਵਾੜਾ ਤੋਂ ਹਾਂ ਔਰ ਸਾਡੀ ਟੀਮ ਨੇ ਅੱਜ ਇੱਥੇ ਗੀਤਾ ਪਵਾਨਾ ਗੁਰਾਇਆਂ ਵਿਖੇ ਗੀਤਾ ਪਵਨ ਜਿਹੜੀ ਦੀ ਸਾਰੀ ਮੈਨੇਜਮੈਂਟ ਦੀ ਜਿਹੜੀ ਕਮੇਟੀ ਹੈਗੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਛੋਟਾ ਜਿਹਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀਗਾ ਇਸ ਕੈਂਪ ਦੇ ਵਿੱਚ ਅਸੀਂ ਹਾਰਟ ਦੀਆਂ ਬਿਮਾਰੀਆਂ ਸ਼ੂਗਰ ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਉਹਨਾਂ ਦੇ ਲਈ ਆਪਾਂ ਫ੍ਰੀ ECG ਫ੍ਰੀ ਦਵਾਈਆਂ ਔਰ ਸ਼ੂਗਰ ਦਾ ਟੈਸਟ ਵੀ ਫ੍ਰੀ ਪ੍ਰੋਵਾਈਡ ਕੀਤਾ ਔਰ ਇਸ ਕੈਂਪ ਨੂੰ ਸਕਸੈਸਫੁਲ ਬਣਾਉਣ ਦੇ ਲਈ ਗੀਤਾ ਪਵਨ ਦੀ ਸਾਰੀ ਮੈਨੇਜਮੈਂਟ ਕਮੇਟੀ ਦਾ ਮੈਂ ਹਾਰਦਿਕ ਆਪਣੇ ਦਿਲੋਂ ਹਾਰਦਿਕ ਧੰਨਵਾਦ ਕਰਦਾ ਹਾਂ ਜੀ ਨਮਸਕਾਰ ਜੀ